ਡੇਰਾ ਮੁਖੀ ram rahim ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਡੇਰਾ ਮੁਖੀ ram rahim ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਗਈ ਹੈ। ਉਸਨੇ ਦੁਬਾਰਾ ਪੈਰੋਲ ਹੈ ਜਿਹੜੀ ਉਹ ਮੰਗੀ ਹੈ। ਤਾਂ ਦੱਸ ਦਈਏ ਕਿ ਹਰਿਆਣਾ ਸਰਕਾਰ ਨੂੰ ਇਸ ਬਾਬਤ ਅਰਜ਼ੀ ਲਗਾਈ ਹੈ ਤੇ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਵੀ ਮੰਗੀ ਹੈ। ਤਾਂ ਇਸ ਦੌਰਾਨ ਚੋਣ ਕਮਿਸ਼ਨ ਦੇ ਵੱਲੋਂ ਸਵਾਲ ਕੀਤਾ ਗਿਆ ਹੈ ਕਿ ਕੋਈ ਐਮਰਜੈਂਸੀ ਸਥਿਤੀ ਹੈ ਕਿ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ। ਤਾਂ ਇਸ ਬਾਬਤ ਹਾਲੇ ਕੋਈ ਆਨਸਰ ਨਹੀਂ ਦਿੱਤਾ ਗਿਆ। ਇਸ ਬਾਬਤ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨਾ ਹਾਲੇ ਬਾਕੀ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਤੱਕ ਦੀ ਜਿਹੜੀ ਵੱਡੀ ਗੱਲ ਹੈ ਕਿ ram rahim ਨੇ ਫਿਰ ਤੋਂ ਜਿਹੜੀ ਪੈਰੋਲ ਹੈ ਉਹ ਦੁਬਾਰਾ ਮੰਗ ਲਈ ਹੈ। ਹਾਲਾਂਕਿ 2 ਸਤੰਬਰ ਨੂੰ 21 ਦਿਨਾਂ ਦੀ ਪੈਰੋਲ ਖਤਮ ਕਰਕੇ ram rahim ਦੁਬਾਰਾ ਜੇਲ੍ਹ ਦੇ ਵਿੱਚ ਗਿਆ ਸੀ। ਪਹਿਲਾਂ ਉਸਨੇ ਪੈਰੋਲ ਦੀ ਅਰਜ਼ੀ ਲਗਾਈ ਸੀ, ਜਿਸ ਦੇ ਤਹਿਤ ਉਸਨੂੰ 21 ਦਿਨਾਂ ਦੀ ਪੈਰੋਲ ਮਿਲਦੀ ਹੈ, ਜਿਸ ਤੋਂ ਬਾਅਦ ਉਹ 2 ਸਤੰਬਰ ਨੂੰ ਪੈਰੋਲ ਖਤਮ ਕਰਕੇ ਵਾਪਸ ਜੇਲ੍ਹ ਦੇ ਵਿੱਚ ਚਲਾ ਜਾਂਦਾ ਹੈ। ਤੇ ਹੁਣ ਦੁਬਾਰਾ ਹਾਲੇ ਮਹਿਜ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਉਸ ਸਥਿਤੀ ਦੇ ਵਿੱਚ ਇੱਕੋ ਦਮ ਫਿਰ ਤੋਂ ਜਿਹੜੀ ਪੈਰੋਲ ਦੀ ਅਰਜ਼ੀ ਹੈ ਉਹ ਲਗਾ ਦਿੱਤੀ ਜਾਂਦੀ ਹੈ ਤੇ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ, ਕਿਉਂਕਿ ਚੋਣਾਂ ਦਾ ਮਾਹੌਲ ਹੈ, ਪੰਚਾਇਤੀ ਚੋਣਾਂ ਨੇ ਜਿਹੜੀਆਂ 15 ਅਕਤੂਬਰ ਨੂੰ ਹੋਣੀਆਂ ਤੇ ਉਸ ਤੋਂ ਪਹਿਲਾਂ ਜਿਹੜੀ ਪੈਰੋਲ ਹੈ ਉਹ ram rahim ਮੰਗਦੇ ਆਏ ਤੇ ਇਸ ਦੇ ਉੱਤੇ ਹੁਣ ਅੱਗੇ ਕੀ ਐਕਸ਼ਨ ਲਿਆ ਜਾਵੇਗਾ। ਹਾਲਾਂਕਿ ਉਹਨਾਂ ਨੇ ਪੁੱਛਿਆ ਹੈ ਚੋਣ ਕਮਿਸ਼ਨ ਨੇ ਕਿ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ, ਤਾਂ ਸੂਬਾ ਸਰਕਾਰ ਨੇ ਕੋਈ ਹਾਲੇ ਜਿਹੜਾ ਜਵਾਬ ਹੈ ਉਹ ਦਾਖਲ ਨਹੀਂ ਕੀਤਾ, ਇਸ ਦੇ ਬਾਰੇ ਕੋਈ ਆਨਸਰ ਨਹੀਂ ਕੀਤਾ ਕਿ ਕਿਹੜੀ ਸਥਿਤੀ ਹੈ ਜਾਂ ਕਿਸ ਬਾਬਤ ਜਿਹੜੀ ਪੈਰੋਲ ਹੈ ਉਹ ram rahim ਦੇ ਵੱਲੋਂ ਮੰਗੀ ਜਾ ਰਹੀ ਹੈ। ਹਾਲਾਂਕਿ ਇਸ ਬਾਬਤ ਹਾਲੇ ਕੋਈ ਐਕਸ਼ਨ ਨਹੀਂ ਲਿਆ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ram rahim ਨੂੰ ਮੁੜ ਤੋਂ ਜਿਹੜੀ ਪੈਰੋਲ ਹੈ ਉਹ ਮਿਲਦੀ ਹੈ ਜਾਂ ਨਹੀਂ, ਕਿਉਂਕਿ ਹਾਲੇ ਮਹੀਨੇ ਤੋਂ ਵੀ ਘੱਟ ਦਿਨ ਹੋਏ ਨੇ। ਪਹਿਲਾਂ ਜਿਹੜੀ ਪੈਰੋਲ ਸੀ ਉਹ ਇਸ ਮਹੀਨੇ ਦੀ 2 ਤਰੀਕ ਯਾਨੀ ਕਿ 2 ਸਤੰਬਰ ਨੂੰ ਖਤਮ ਹੋਈ ਸੀ ਤੇ 2 ਸਤੰਬਰ ਨੂੰ ram rahim ਹੈ ਜਿਹੜਾ ਮੁੜ ਜੇਲ੍ਹ ਦੇ ਵਿੱਚ ਗਿਆ ਸੀ ਤੇ ਇਸ ਤਹਿਤ ਦੁਬਾਰਾ ਇਹ ਜਿਹੜੀ ਉਹ ਪੈਰੋਲ ਮੰਗੀ ਜਾਂਦੀ ਹੈ। ਹਾਲਾਂਕਿ ਪਹਿਲਾਂ ਜਿਹੜੀ ਪੈਰੋਲ ਮੰਗੀ ਸੀ ਉਸ ਦੇ ਵਿੱਚ ਵੀ ਐਸਜੀਪੀਸੀ ਦੇ ਵੱਲੋਂ ਵਿਰੋਧ ਜ਼ਾਹਿਰ ਕੀਤਾ ਗਿਆ ਸੀ। ਉਹਨਾਂ ਨੇ ਇਸ ਗੱਲ ਦੀ ਆਲੋਚਨਾ ਕੀਤੀ ਸੀ ਕਿ ਉਸ ਨੂੰ ਕਿਉਂ ਪੈਰੋਲ ਦਿੱਤੀ ਜਾਂਦੀ ਹੈ ਵਾਰ-ਵਾਰ, ਜਦਕਿ ਬੰਦੀ ਸਿੰਘਾਂ ਦਾ ਮੁੱਦਾ ਹੈ ਜਿਹੜਾ ਉਹ ਨਹੀਂ ਚੁੱਕਿਆ ਜਾਂਦਾ। ਤੇ ਹੁਣ ਦੁਬਾਰਾ ਫਿਰ ਜਿਹੜਾ ਪੈਰੋਲ ਮੰਗੀ ਹੈ, ਇਸ ਦੇ ਤਹਿਤ ਹੁਣ ਕਾਫੀ ਜਿਹੜੇ ਵਿਰੋਧ ਨੇ ਉਹ ਕੀਤੇ ਜਾਣਗੇ ਤੇ ਹਾਲਾਂਕਿ ਬੇਹੱਦ ਅਹਿਮ ਹੈ ਕਿ ਹੁਣ ਜਿਹੜੀ ਪੈਰੋਲ ਹੈ ਉਸ ਦੇ ਉੱਤੇ ਕੀ ਐਕਸ਼ਨ ਲਿਆ ਜਾਵੇਗਾ।